ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਜੋ ਪੁਲਿਸ ਦੇ ਉੱਚ ਅਧਿਕਾਰੀ ਨੇ ਉੱਥੇ ਪਹੁੰਚ ਚੁੱਕੇ ਨੇ। ਪੁਲਿਸ ਦੇ ਲੁਧਿਆਣਾ ਦੇ ਕਮਿਸ਼ਨਰ, ਪੁਲਿਸ ਕਮਿਸ਼ਨਰ ਵੀ ਇੱਥੇ ਲੁਧਿਆਣਾ ਦੇ ਉੱਥੇ ਪਹੁੰਚ ਚੁੱਕੇ ਨੇ ਤੇ ਅਗਲੀ ਜੋ ਰਣਨੀਤੀ ਹੈ ਉਹਦੇ ਬਾਰੇ ਉਹਨਾਂ ਦਾ
ਪਾਣੀ ਦੀਆਂ ਬਕਾਇਦਾ ਗੱਡੀਆਂ ਤਾਇਨਾਤ
ਅਗਲਾ ਕੀ ਕਦਮ ਹੋਏਗਾ ਉਹਦੇ ਬਾਰੇ ਵਿਚਾਰ ਕਰਦੇ ਹੋਏ ਉੱਚ ਅਧਿਕਾਰੀਆਂ ਦੇ ਨਾਲ ਜ਼ਰੂਰੀ ਜੋ ਨਿਰਦੇਸ਼ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ। ਲੁਧਿਆਣਾ ਪੁਲਿਸ ਦੇ ਕਮਿਸ਼ਨਰ ਜੋ ਇੱਥੇ ਪਹੁੰਚ ਚੁੱਕੇ ਨੇ ਆਪਣੇ ਉੱਚ ਅਧਿਕਾਰੀਆਂ ਦੇ ਨਾਲ, ਇਸ ਸੰਬੰਧੀ ਅਗਲੀ ਕਾਰਵਾਈ ਦੇ ਜੋ ਹੈ ਉਹਦੇ ਲਈ ਆਪਣੀ ਚਰਚਾ ਹੈ ਕਰਦੇ ਹੋਏ, ਮਾਹੌਲ ਕਿਸੇ ਤਰ੍ਹਾਂ ਤਣਾਅਪੂਰਨ ਨਾ ਹੋ ਸਕੇ ਇਸ ਸੰਬੰਧੀ ਲੁਧਿਆਣਾ ਪੁਲਿਸ ਦੇ ਕਮਿਸ਼ਨਰ
ਕਾਲਾ ਪਾਣੀ ਮੋਰਚਾ ਵੱਲੋਂ ਜਿਹੜਾ ਬੰਨ੍ਹ ਲਾਉਣ ਦਾ
ਉਹ ਵੀ ਇੱਥੇ ਪਹੁੰਚ ਚੁੱਕੇ ਨੇ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ।
ਤੁਸੀਂ ਦੇਖ ਰਹੇ ਹੋ ਪੁਲਿਸ ਕਮਿਸ਼ਨਰ ਲੁਧਿਆਣਾ ਖੁਦ ਜਾਇਜ਼ਾ ਲੈਣ ਪੁੱਜੇ ਸਨ ਤਾਂ
ਜੋ ਕੁਲਦੀਪ ਚਾਹਲ ਲੁਧਿਆਣਾ ਪੁਲਿਸ ਕਮਿਸ਼ਨਰ
ਤੇ ਪੁਲਿਸ ਵੱਲੋਂ
ਮੌਕੇ ਤੇ ਪਹੁੰਚ ਚੁੱਕੇ ਨੇ।
ਅਸੀਂ ਉਹ ਸਾਰਾ ਕਰਾਉਣ ਵਾਸਤੇ ਤਿਆਰ ਹੈਗੇ। ਫਿਲਹਾਲ ਬਿਲਕੁਲ ਜਿੰਨੀ ਵੀ ਹੈਗੇ ਜਿੰਨੇ ਵੀ ਬੰਦੇ ਸਾਰੇ ਸਰ, ਕੋਈ
ਉਹ ਪਰੇ ਕਰ ਰਹੇ ਨੇ। ਉਹ ਯਾਰ
ਤੇ ਇਸ ਤਰੀਕੇ ਨਾਲ ਲਗਾਤਾਰ ਜਿਹੜੇ ਵੀ ਇੱਥੇ ਲੋਕ ਬੈਠੇ ਹੋਏ ਨੇ, ਉਹ ਇਹ ਗੱਲ ਕਹਿ ਰਹੇ ਕਿ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਸਾਡੇ ਨਾਲ ਗੱਲਬਾਤ ਕਰਨ, ਅਸੀਂ ਜ਼ਰੂਰ ਗੱਲਬਾਤ ਕਰਾਂਗੇ।
ਜੀ।
ਚਲੋ ਉਹ ਉੱਪਰ ਉਹ ਵੀ ਅਸੀਂ ਮੈਮੋਰੰਡਮ ਤੋਂ ਦਿਲਵਾਵਾਂਗੇ।
ਤੇ ਰੋਡ ਵੀ ਸਰ ਕਿਸ ਤਰੀਕੇ ਡਾਇਵਰਟ ਕੀਤੇ ਗਏ, ਕਿਉਂਕਿ ਹੁਣ ਦੋਨੋਂ ਪਾਸੇ, ਪਹਿਲੇ ਇੱਕ ਪਾਸੇ ਰੋਡ ਬਲੌਕ ਸੀ।
Local sir.
Sir, ambulance ਦੀ ਕਾਫੀ ਦਿੱਕਤ ਆ ਰਹੀ ਨਿਕਲਣ ਦੇ ਵਿੱਚ।
ਉਹਨਾਂ ਨੂੰ ਡਾਇਵਰਸ਼ਨ ਦੇ ਦਿੱਤੀ ਹੈ ਜਿੱਥੇ ਜਿੱਥੇ ਹੈਗੀ ਹੈ। ਤੋਂ ਆਨੇ ਵਾਲੇ ਟਾਈਮ ਥੋੜੇ ਦਿਨ ਵਿੱਚ ਕਲੀਅਰ।
ਸਰ, ਕੋਈ ਗੱਲਬਾਤ ਦੇ ਲਈ ਤੁਸੀਂ ਸੱਦਾ ਵੀ ਦਿੱਤਾ ਇਹਨਾਂ ਨੂੰ, ਲੋਕਾਂ ਨੂੰ?
ਇਹਨਾਂ ਦਾ ਕੋਈ ਲੀਡਰ ਆਊਗਾ, ਆਪਾਂ ਤਾਈਓ ਕੋਈ ਗੱਲ ਕਰਾਂਗੇ। ਹਜੇ ਕੋਈ ਲੀਡਰ ਨਹੀਂ ਆਇਆ, ਜੇ ਆਏਗਾ ਫਿਰ ਆਪਾਂ।
ਸੋ ਹੁਣ ਤੁਸੀਂ ਦੇਖਿਆ ਕਿ ਲੁਧਿਆਣਾ ਦੇ ਪੁਲਿਸ ਮੁਖੀ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਇੱਥੇ ਆਪਣੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਇਸ ਮੌਕੇ ਤੇ, ਇਸ ਘਟਨਾ ਵਾਲੀ ਜਗ੍ਹਾ ਤੇ। ਉੱਥੇ ਉਹਨਾਂ ਨੇ ਪੁਲਿਸ ਦੇ ਜੋ ਉੱਚ ਅਧਿਕਾਰੀ ਨੇ ਉਹਨਾਂ ਨਾਲ ਜ਼ਰੂਰੀ ਗੱਲਬਾਤ ਇਸ ਸੰਬੰਧ ਵਿੱਚ ਕੀਤੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਪ੍ਰਦਰਸ਼ਨਕਾਰੀ ਉਹਨਾਂ ਦੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦੇ ਨੇ ਜਾਂ ਕੋਈ ਮੈਮੋਰੰਡਮ ਦੇਣਾ ਚਾਹੁੰਦੇ ਨੇ, ਉਹ ਦੇ ਸਕਦੇ ਨੇ। ਔਰ ਉਹਨਾਂ ਵੱਲੋਂ ਕੋਸ਼ਿਸ਼ ਜਾਰੀ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਔਰ ਮਾਹੌਲ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲੁਧਿਆਣਾ ਦਾ ਜੋ ਫਿਰੋਜ਼ਪੁਰ ਰੋਡ ਹੈ, ਵੇਰਕਾ ਚੌਂਕ ਦੇ ਕੋਲ, ਉੱਥੇ ਪੁਲਿਸ ਬਲ ਪੂਰੀ ਮੁਸਤੈਦੀ ਦੇ ਨਾਲ ਤਾਇਨਾਤ ਨੇ।
ਪੁਲਿਸ ਦੀ ਤੈਨਾਤੀ ਤੁਸੀਂ ਦੇਖ ਸਕਦੇ ਹੋ। ਇੱਥੇ ਕਿਸੇ ਵੀ ਤਰ੍ਹਾਂ ਦਾ ਜੋ ਮਾਹੌਲ ਖਰਾਬ ਨਾ ਹੋ ਸਕੇ, ਅਣਸੁਖਾਵੀਂ ਘਟਨਾ ਨਾ ਹੋ ਸਕੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਜਿਹੜੀ ਹੈ ਉਹ ਬਰਕਰਾਰ ਰੱਖਿਆ ਜਾ ਸਕੇ, ਉਹਦੇ ਪੂਰੇ ਪ੍ਰਬੰਧ ਤੁਸੀਂ ਦੇਖ ਸਕਦੇ ਹੋ ਕੀਤੇ ਗਏ ਨੇ। ਤੇ ਪੁਲਿਸ ਦੇ ਜੋ ਅਧਿਕਾਰੀ ਨੇ, ਤੁਸੀਂ ਵੇਖ ਸਕਦੇ ਹੋ, ਆਪਣੇ ਕਰਮਚਾਰੀਆਂ ਨੂੰ ਜ਼ਰੂਰੀ ਜੋ ਅੱਗੇ ਨਿਰਦੇਸ਼ ਹੈ ਉਹ ਦੇ ਰਹੇ ਨੇ। ਤੇ ਬਹੁਤ ਤੁਸੀਂ ਵੇਖ ਸਕਦੇ ਹੋ ਕਿ ਜੋ ਪੁਲਿਸ ਦੇ ਅਧਿਕਾਰੀ ਨੇ ਆਪਣੇ ਕਰਮਚਾਰੀਆਂ ਨੂੰ ਜ਼ਰੂਰੀ ਜੋ ਦਿਸ਼ਾ ਨਿਰਦੇਸ਼ ਉਹ ਦੇ ਰਹੇ ਨੇ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬਰਕਰਾਰ ਰਹਿ ਸਕੇ, ਕਿਸੇ ਤਰ੍ਹਾਂ ਦੀ ਸਥਿਤੀ ਜੋ ਤਣਾਅਪੂਰਨ ਨਾ ਹੋ ਸਕੇ।